ਆ ਮੈਂ sub inspector traffic incharge Dasuya. ਆ ਕੈਮਰਾ ਨਾਲ ਹੀ ਚੱਲ ਰਿਹਾ। ਦੇਖੋ, ਇਹ ਪਰਸੋਂ ਇੱਥੇ ਕਿੱਡਾ ਤਕੜਾ ਹਾਦਸਾ ਹੋਇਆ, ਐਕਸੀਡੈਂਟ ਹੋਇਆ। ਆ ਰਾਜਧਾਨੀ ਟਰਾਂਸਪੋਰਟ ਦੀ ਬੱਸ ਆ। ਫੇਰ ਦੇਖੋ, ਗੱਭੇ ਲਾਈਨ ਲੱਗੀ ਪੂਰੀ। ਆ ਦੇਖੋ, ਡਰਾਈਵਰ ਕੰਡਕਟਰਾਂ ਨੂੰ ਔਰ ਇਹਨਾਂ ਦੇ ਮਾਲਕਾਂ ਨੂੰ ਪਹਿਲਾਂ ਵੀ ਨੋਟ ਕਰਾਇਆ ਔਰ ਦਸਤਖਤ ਲਏ ਗਏ ਇਹਨਾਂ ਦੇ। ਅੱਜ ਫੇਰ ਉਹੀ ਕੰਮ ਕੀਤਾ, ਤੁੰਨ ਤੁੰਨ ਕੇ ਬੱਸ ਭਰੀ ਹੈ, ਜੋ ਪੰਜਾਬੀ ਚ ਕਹਿ ਲਓ। ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ ਔਰ ਸੀਨੀਅਰ ਕੀ ਹੋ ਗਿਆ ਪਤਾ ਨਹੀਂ, ਇਹਨਾਂ ਦੀ ਘਰ ਵਾਲੀਆਂ ਫੋਟੋਆਂ ਮੈਂ ਵੀ ਪਾਈ ਜਾਂਦਾ।
ਮੁਲਾਜ਼ਮ ਵੀ ਗੱਡੀ ਦੇ ਵਿੱਚੋਂ ਹੀ ਆਏ ਆ, ਉਹਨਾਂ ਨੂੰ ਵੀ ਕਹੋ ਮਾੜਾ ਜਿਹਾ। ਨਹੀਂ ਨਹੀਂ, ਬੱਸਾਂ ਆਪਾਂ ਤਲਵਾੜੇ ਤੋਂ ਆ ਰਹੇ ਹੈਗੇ ਆ, ਬੱਸਾਂ ਘੱਟ ਆ ਰਹੀਆਂ ਹੈਗੀਆਂ, ਮੁਲਾਜ਼ਮ ਗੱਡੀ ਵਿੱਚ ਬੈਠੇ ਜਾਂ ਤਾਂ ਮੁਲਾਜ਼ਮ ਮਨਾ ਕਰ ਦੇਣ। ਹੁਣ ਅਸੀਂ ਹੁਸ਼ਿਆਰਪੁਰ ਜਾਣਾ ਹੈਗਾ, ਗ- ਵਿੱਚ ਰਾਹ 'ਚ ਬ- ਬੱਸ ਖੜੀ ਕਰਕੇ ਕਹਿੰਦੇ ਕਿ ਹੁਣ ਤੁਸੀਂ ਉਤਰ ਕੇ ਦੂਜੀ ਬੱਸਾਂ 'ਤੇ ਚੱਲ ਜਾਓ, ਜਾਂ ਤਾਂ ਪਿੱਛੋਂ ਰੋਕ ਦੇਣ ਨਾ ਮੁਲਾਜ਼ਮ ਜਿਹੜੇ ਗੱਡੀ 'ਚ ਬੈਠੇ ਪਏ ਸੀਗੇ। ਇਸ ਵਾਰੀ ਜਿਹੜੀਆਂ ਜਾਂ ਤਾਂ ਬੱਸਾਂ ਪੂਰੀਆਂ ਕਰ ਲਓ ਜਾਂ ਮੁਲਾਜ਼ਮਾਂ ਨੂੰ ਕਰੋ। ਮੁਲਾਜ਼ਮਾਂ ਨੂੰ ਕਹਿ ਰਹੇ ਉਹਨਾਂ ਦੀ ਰਿਸਪੌਂਸਿਬਿਲਟੀ ਨਹੀਂ, ਉਹ ਹੁਸ਼ਿਆਰਪੁਰ ਦੇ ਹੈਗੇ ਆ, ਹੈ ਤਾਂ ਪੁਲਿਸ ਮਹਿਕਮੇ ਦੀ ਹੀ ਹੈ ਸਾਰੇ ਜਣੇ।
ਜਦੋਂ ਤੁਸੀਂ ਬੱਸ 'ਚ ਬੈਠੇ ਸੀਗੇ, ਉਦੋਂ ਬੱਸ ਲੋਡ ਸੀ ਕਿ?
ਉਦੋਂ ਬੱਸ ਲੋਡ ਬਿਲਕੁਲ ਨਹੀਂ ਸੀਗੀ। ਆ ਘੋਗਰੇ ਤੱਕ, ਨੰਗਲ ਘੋਗਰੇ ਤੋਂ ਬਾਅਦ ਬ- ਬ- ਵਧੀਆ ਹੀ, ਕਿਉਂਕਿ ਪਿੱਛੋਂ ਕੋਈ ਮਿੰਨੀ ਬੱਸਾਂ ਹੀ ਨਹੀਂ ਆ ਰਹੀਆਂ ਹੈਗੀਆਂ, ਤਾਂ ਕਰਕੇ ਹੁਣ ਸਵਾਰੀਆਂ ਮਨਾ ਨਹੀਂ ਨਾ ਕਰ ਰਹੀਆਂ ਹੈਗੀਆਂ।
ਅੱਛਾ ਜੀ, ਠੀਕ ਹੈ।
ਜਾਂ ਤਾਂ ਮੁਲਾਜ਼ਮ ਕਹਿ ਦੇ ਉੱਠ ਕੇ ਉਹਨਾਂ ਨੂੰ।
ਬੱਸ ਕਿੱਥੇ ਲੋਡ ਹੋਈ ਆ ਕੇ ਫਿਰ?
ਆਹ ਘੋਗਰੇ ਦੇ ਪਿੱਛੇ ਹਾਂਜੀ, ਉੱਥੇ ਆ ਕੇ ਲੋਡ ਹੋਈ ਆ, ਕਿਉਂਕਿ ਬੱਸਾਂ ਹੀ ਨਹੀਂ ਮਿੰਨੀਆਂ ਨਹੀਂ ਆਈਆਂ।
ਉੱਥੇ ਆ ਕੇ ਲੋਡ ਹੋ ਗਈ ਸੀ ਬੱਸ, ਮਿੰਨੀ ਬੱਸਾਂ ਨਾ ਆਣ ਕਰਕੇ।
ਪਿੱਛੋਂ ਨਾਰਮਲ ਬੱਸਾਂ ਆ ਰਹੀਆਂ ਸੀਗੀਆਂ, ਖਾਲੀ ਸੀਗੀ ਬੱਸ ਨਾਰਮਲ, ਜਿੰਨੀ ਸੀਟਾਂ ਸੀ ਉਨੀਆਂ ਭਰੀਆਂ ਪਈਆਂ ਸੀ, ਪਿੱਛੋਂ ਕੋਈ ਨਹੀਂ ਆਈ ਸੀ। ਘੋਗਰੇ ਲਾਗੇ ਭਰੀ।
ਕੀ ਨਾਮ ਕੀ ਤੁਹਾਡਾ?
ਵਰੁਣ ਹੈ ਨਾਮ ਜੀ, ਮੈਂ ਤਲਵਾੜੇ ਤੋਂ ਆ ਰਿਹਾ ਜੀ।
ਵਰੁਣ। ਕਿੱਥੋਂ ਆਏ ਹੋ ਤੁਸੀਂ?
ਉਹ ਜਿਹੜੀ ਰਾਜਧਾਨੀ ਬੱਸ ਅੱਜ ਫੜੀ ਇੱਥੋਂ, ਉਹ ਇਹਦੀ ਕੜੀ ਪਿਛਲੇ ਜਿੱਦਾਂ ਜੁੜਦੀ ਆ। ਅੱਜ ਤੋਂ ਅਹ, ਪਰਸੋਂ ਐਕਸੀਡੈਂਟ ਹੋਇਆ ਇਸ ਟਾਈਮ ਤੇ, ਉਹਦੇ ਤੋਂ ਬਾਅਦ ਜਾਣੀ ਕਿ ਪ੍ਰਸ਼ਾਸਨ ਸਾਡਾ ਇੰਨੀ ਹਰਕਤ ਵਿੱਚ ਆਇਆ ਕਿ ਕੋਈ ਵੀ ਗੱਡੀ, ਕੋਈ ਵੀ ਵਹੀਕਲ ਬਿਨਾਂ ਚੈਕਿੰਗ ਤੋਂ ਜਾਣ ਨਹੀਂ ਦੇ- ਦੇ ਰਹੇ ਆਪਾਂ। ਤੇ ਇਹ ਬੱਸ ਜਿੱਦਾਂ ਆਪਾਂ ਚੈੱਕ ਕੀਤੀ ਤੇ ਇਹਦੇ ਵਿੱਚ ਸਵਾਰੀਆਂ ਜਿਹੜੀਆਂ ਹੱਦੋਂ ਵੱਧ ਪਾਈਆਂ ਗਈਆਂ ਤੇ ਓਵਰਲੋਡ ਦਾ ਚਲਾਨ ਕੀਤਾ ਗਿਆ ਜੀ ਬੱਸ ਦਾ। ਬਾਕੀ ਡਰਾਈਵਰ ਨੇ ਜੋ ਅਹ, ਮੌਕੇ ਤੇ ਡਰਾਈਵ ਕਰਦਿਆਂ ਯੂਨੀਫਾਰਮ ਨਹੀਂ ਪਾਈ ਸੀ, ਉਹ ਯੂਨੀਫਾਰਮ ਦਾ ਕੀਤਾ ਗਿਆ ਨਾਲ।